ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਪਾਪਾ ਪਿੱਛੇ ਕੋਈ ਦਰਵਾਜ਼ਾ ਨਾ ਕਰੀ ਡੰਗਰਾਂ ਦਾ।
ਲਓ ਜੀ, ਆਪਾਂ ਚੱਲੇ ਆਂ ਪਾਪਾ ਜੀ ਨੂੰ ਦਵਾਈ ਦਵਾਉਣ ਤੇ ਨਾਲੇ ਗਰੋਸਰੀ ਕਰਨ ਕੰਟੀਨ ਵਿੱਚ ਹੈ, ਤੇ ਨਾਲੇ ਛੱਡਣਾ ਹੈ ਭੂਆ ਜੀ ਨੂੰ। ਭੂਆ ਜੀ ਕਹਿੰਦੇ ਮੈਨੂੰ ਕਾਫੀ ਦਿਨ ਹੋ ਗਏ ਆਏ ਨੂੰ, ਮੈਨੂੰ ਛੱਡ ਆਓ ਹੁਣ। ਲਓ ਜੀ, ਲੋਕ ਵਗੈਰਾ ਆਪਾਂ ਨੇ ਲਾਤੇ ਸਾਰੇ ਤੇ ਕੱਪੜੇ ਧੋ ਧੋ ਕੇ ਆਪਾਂ ਨੇ ਸੁਕਾ ਕੇ ਅੰਦਰ ਸੁੱਕਣੇ ਪਾ ਤੇ, ਤੇ ਬਾਕੀ ਝਾੜੂ ਪੋਚਾ ਆਪਣਾ ਅੰਦਰ ਲੱਗ ਗਏ, ਬਾਹਰ ਆਪਾਂ ਨੇ ਲਾਇਆ ਨਹੀਂ ਹੈਗਾ।
ਅਮਰੀਕੇ ਕਿਹੜਾ ਬਣ ਨੂੰ ਹਨਾ?
ਦੋ ਆਉਂਦੇ ਆ ਮੈਨੂੰ ਲੱਗਦਾ, ਦੇਖ ਲਓ ਜੇ ਤਾਂ ਆਉਂਦੇ ਆ ਦੋ। ਇੱਕ ਮਿੰਟ, ਮੈਂ ਉਧਰ ਨੂੰ ਆਵਾਂ। ਲਓ ਜੀ, ਨਾਲੇ ਛੱਡਣੇ ਭੂਆ ਜੀ ਨੂੰ।
ਕਿੱਧਰ ਦਾ? ਤੂੰ ਤਲੇ ਉਤਰ ਜੀ। ਹਾਂ, ਪੂਰੇ ਬਿਠਾ ਦੀ ਉਹਨੂੰ, ਠੀਕ ਆ।
ਠੀਕ ਹੈ।
ਹਾਂ, ਤੂੰ ਤੇਰਾ ਸਫਾਲਾ ਜੇ ਮੈਂ ਕੱਟੇ ਹੋਗੇ ਫਿਰ ਤੁਹਾਨੂੰ ਕਰਨਾ ਲੱਗੇਗਾ, ਠੀਕ ਹੈ।
ਉਦੋਂ ਹੈਲੋ, ਬਿੰਦੀ ਵੀ ਟੇਢੀ ਹੋ ਗਈ। ਗਰਮੀਆਂ ਦੇ ਵਿੱਚ ਤਾਂ ਬਿੰਦੀ ਲਾਉਣ ਦਾ ਕੋਈ ਫਾਇਦਾ ਨਹੀਂ। ਕਿੱਧਰ ਟੂ ਟੂ ਹੋ ਰਹੀ ਜੀ? ਟੁੱਲੂ ਪੰਪ ਨਹੀਂ ਬੰਦ ਕਰਿਆ ਹੈਗਾ। ਪਾਪਾ ਜੀ ਨੂੰ ਕਹਿੰਦਾ ਟੁੱਲੂ ਪੰਪ ਬੰਦ ਕਰਕੇ ਪਾਪੇ ਕਹਿੰਦੇ ਜਾ ਕੇ
ਮੈਂ ਕਰਦਾ
ਭੱਜੇ ਕਰੇ ਤੂੰ ਪਾਪੇ ਨਾਲ ਘੰਟੇ ਮਾਰ।
ਨਹੀਂ ਕੋਈ ਲਿਆਂਦਾ।
ਹਾਂ, ਦੇਖ
ਪਿੱਛੇ ਜਾ ਕੰਮ ਲੱਗਿਆ ਵੀ ਸ਼ੁਕਰ।
ਬਾਹ ਹੋ ਗਏ ਖੇਤ ਖੁੱਤ ਸਾਰੇ ਨੇ, ਪਰ ਪਾਣੀ ਤੇ ਇੱਧਰ ਕਿਸੇ ਨੇ ਨਹੀਂ ਛੱਡਿਆ ਹਜੇ, ਹਨਾ?
ਹਾਂ।
ਆਪਣੇ ਕੋਠੇ ਪਰ ਤੇ ਕਿਹੜੀ ਖੰਜੂਰ ਦਿਖਾਏ? ਅੱਛਾ, ਉਹ ਖੰਜੂਰ ਦਿਖਾਏ, ਆ ਨਹੀਂ ਦਿਖਦੀ। ਮੈਂ ਸੋਚਾਂ ਕਿਤੇ ਉਹ ਨੇੜੇ ਦੀ ਉਹ ਵਾਲੀ ਖੰਜੂਰ ਦਿਖਾਏ।
ਇਹ ਉਰੀ ਕਰਿਆ ਮੋਰ।
ਆ ਰੇ ਸਾਹਮਣੇ ਨਾ ਬੋਰ ਤਾਂ ਪਤਾ ਨਹੀਂ ਕਿੱਥੇ, ਬੋਰ ਕਿੱਥੇ ਕਰਿਆ।
ਮਨਾ ਕਰਿਆ ਪਤਾ ਨਹੀਂ ਮਾਮਾ ਉਹਦਾ ਤਾਂ ਅੱਗੇ ਨੂੰ ਕਰਾਂ।
ਅੱਛਾ, ਆਹ ਤਾਂ ਠੀਕ ਚੱਲ ਰਿਹਾ ਹਜੇ।
ਇਹ ਕੰਪਨੀ ਤੇਰੀ ਲੱਗ ਲੱਗੀ ਇਹ ਤਾਂ ਚੈਨ ਚੰਗਾ ਰਹਿੰਦਾ ਹੁਣ ਖਤਮ।
ਕੰਪਨੀ ਦਾ ਆ ਨੇੜੇ। ਹੂੰ
ਬਹੁਤ ਲੱਟਾ ਹੋਆ ਪੁੱਤਰ ਕਿਕਰੇ ਬਹੁਤ ਹੋਇਆ।
ਹੂੰ ਕਿੱਕਰਾਂ ਜੀ ਬਹੁਤ ਆ ਪਹਾੜੀ ਜੀ।
ਹਾਂ, ਪਹਾੜੀ ਨਹੀਂ ਤਾਂ ਇਹ ਵੱਡੇ ਜਾ ਦੁੱਗਣੇ ਦੁੱਗਣੇ ਹੋ ਜਾਣਾ।
ਜਬ ਉਹ ਮੈਂ ਹਾਂ, ਜਦ ਮੇਰਾ ਵਿਆਹ ਹੋਇਆ ਤਾਂ ਨਾ, ਤੇ ਮੈਂ ਆਈ ਪਹਾੜੀ ਕਿੱਕਰੇ, ਮੈਂ ਕਿਹਾ ਹਾਏ ਮੈਂ ਤਾਂ ਹਰਿਆਣੇ ਦੇ ਵਿੱਚ ਵਿਆਹ ਹੋ ਗਿਆ।
ਹਾਂ
ਮੈਂ ਕਿਹਾ ਹਰਿਆਣੇ ਦੇ ਵਿੱਚ ਹੁੰਦੀਆਂ ਨੇ ਇਹ ਕਿੱਕਰਾਂ ਜੀਆਂ।
ਹਾਂ, ਨਾ ਮਾਰੇ ਬਹੁਤ ਤੇ ਕਰੂੰ ਬਹੁਤ ਹੋ ਗਿਆ ਹੁਣ ਹੋ ਗਿਆ ਸਾਹਿਬ।
ਮੈਂ ਪਹਿਲਾਂ ਹਰਿਆਣੇ ਦੇ ਵਿੱਚ ਦੇਖੀ ਦੀਆਂ ਨਾ, ਇਹ ਤਾਂ ਹੁਣ ਫਿਰ ਇੱਧਰ ਦਾ ਆਦੂ ਹੋ ਗਈਆਂ।
ਹਾਂ ਅਮਨ, ਜਿਹੜਾ ਮਾਰਾ ਬੇੜਾ ਸਾਰਾ ਭਰਿਆ ਪਿਆ ਥਾ ਕਿਸ ਤਰ੍ਹਾਂ ਕਰਾਂ।
ਅੱਛਾ, ਠੀਕ।
ਹਾਂ, ਕੋਈ ਬੜੀ ਕੋਈ ਛੋਟੀ ਮਾੜੀ ਮਾੜੀਆਂ ਸਾਰਾ ਕਰਦੇ ਸਾਫ ਦੇ।
ਅੱਜ ਹਾਂ ਲੱਗ ਰਹੀ ਜੀਰੀ। ਇੱਧਰ ਛੱਡਿਆ ਵਾ ਪਾਣੀ।
ਲਾਤੇ ਜੀ ਤਾਂ ਬਹੁਤ ਲੈਣਾ।
ਉਧਰ ਤਾਂ ਲੱਗ ਵੀ ਗਈ ਜੋਗੀਪੁਰ ਕਣੀ ਤੇ ਬਹੁਤ ਲੱਗ ਰਹੀ ਹੈ, ਹੋਰ ਪਿੰਡਾਂ ਕਣੀ ਵੀ।
ਹਾਂ, ਉਹਦੇ ਵੀ ਸੂਏ ਲੱਗ ਰਹੀ ਹੈ।
ਹਾਂ, ਆਦੇ ਇੱਧਰ ਤਾਂ ਹੁਣ ਆਹ ਦੇਖੀ ਇੱਕ ਮੈਂ ਬਸ, ਹੋਰ ਤਾਂ ਸਾਰੇ ਖੇਤ ਐਹੀ ਪਏ ਆ।
ਅਰੇ ਹੋਰ ਤਾਂ ਤਾਂ ਉਧਰ ਫਸਲ ਵਾਲੀ ਬਹੁਤ ਉਹ
ਇੱਕ ਉਹ ਲੱਗ ਰਹੀ ਹੈ। ਹੂੰ
ਆਪਾਂ ਵੀ ਲਾਉਣੀ ਹੈ,
ਸੂਏ ਬਹੁਤ ਹੈ।
ਹੈ।
ਆਪਾਂ ਵੀ ਸ਼ੁਰੂ ਕਰਨੀ ਹੈ, ਪੰਜ ਚਾਰ ਬੰਦੇ ਮਿਲ ਗਏ ਜੀ।
ਕੱਲ ਸਿੰਪੂ ਨੂੰ ਮੀਂਹ ਵਧੀਆ ਪੈ ਗਿਆ।
ਅੱਛਾ, ਤਾਂ ਹੀ ਫਿਰ ਠੰਡੀ ਹਵਾ ਦੀ,
ਹਾਂ, ਅੱਛਾ, ਹਾਂ, ਤਾਂ ਹੀ ਠੰਡੀ ਹਵਾ ਆ ਰਹੀ ਸੀ।
ਤਾਂ ਹੀ ਬਹੁਤ ਠੰਡੀ ਹਵਾ ਆ ਰਹੀ ਕੱਲ। ਵਿੱਚ ਵਿੱਚ ਭੁਰਕ ਵੀ ਆ ਰਹੀ ਮੀਂਹ ਦੀ।
ਹਾਂ, ਰਾਤ ਐ ਲੱਗਦਾ ਵੀ ਬਾਹਰ ਬੈਠ ਤੋਂ ਹੈ ਨੀ।
ਹਾਂ, ਜਦ ਆਪਾਂ ਧਾਰ ਕੱਢ ਰਹੇ ਤੇ ਰਾਤ ਮੈਨੂੰ ਅੰਬੀਆਂ ਚੀਰਦਿਆਂ ਨੂੰ ਬਾਰਾਂ ਵੱਜ ਗਏ, ਬਾਰਾਂ ਬਾਰਾਂ ਵਜੇ ਪਈਆਂ ਨਾ ਭੂਆ ਆਪਾਂ।
ਹਾਂ। ਹਾਂ, ਮੈਂ ਸਾਢੇ ਗਿਆਰਾਂ ਗਈ ਸੀ ਉੱਧਰ।
ਸਾਢੇ ਗਿਆਰਾਂ, ਮੈਨੂੰ ਬਾਰਾਂ ਵੱਜ ਗਏ ਤੇ।
ਤੈਨੂੰ ਫਿਰ ਬਾਰਾਂ ਤਾਂ ਵੱਜਣੇ ਤੇ ਭਾਂਡੇ ਪਾਏ ਤੇ।
ਹਾਂ, ਭਾਂਡੇ ਪਏ ਤੇ ਫਿਰ ਆਪਣੇ ਕੁੰਡੇ ਜਿੰਦੇ ਲਾਏ।
ਹਾਂ। ਹਾਂ।
ਉਹਦਾ ਦਿਨ ਮੈਂ ਸੋਲਾਂ ਵੱਜ ਗਿਆ।
ਹਾਏ, ਦਿਨ ਮੈਂ ਸੋਲਾਂ ਰੱਜ ਗਏ। ਭੂਆ ਦੱਸੀ ਕਿੰਨੀ ਕੁ ਸੋਈ ਤੀ ਮੈਂ ਕੱਲ ਪਈ ਤੀ ਮੜੀ ਜੀ ਬਸ।
ਹਾਂ।
ਫਿਰ ਵੀ ਤੂੰ ਮੇਰੇ ਤੇ ਜ਼ਿਆਦਾ ਨਹੀਂ ਜਾਗ ਸਕਦੀ। ਮੈਨੂੰ ਤਿੰਨ ਵਜੇ, ਮੈਨੂੰ ਤਿੰਨ ਵਜੇ ਪੁੱਛ ਲੈ ਭੂਆ ਨੂੰ।
ਕੋਈ ਗੱਲ ਨਹੀਂ, ਹੁਣ ਮੈਂ ਟਰੈਕਟਰ 'ਤੇ ਤੇਰੇ ਨਾਲੇ ਜਾਊਂਗੀ ਤਿੰਨ ਵਜੇ ਤੱਕ। ਮੈਂ ਵੀ ਟਰੈਕਟਰ 'ਤੇ ਬੈਠੀ ਰਹੂੰਗੀ, ਠੀਕ ਨਹੀਂ ਭੂਆ?
ਹਾਂ।
ਮੈਨੂੰ ਨਾ
ਫਿਰ ਕਹਿਣਾ ਨਹੀਂ ਹੈ ਮੈਨੂੰ।
ਤਿੰਨ ਵਜੇ ਆਵਾਂ ਮੈਂ ਨਾ ਤੋਂ ਮੈਂ ਸੋਵਾਂ ਪੰਜ ਵਜੇ ਫੇਰ ਉੱਠ।
ਅੱਛਾ।
ਭੂਆ ਨੂੰ ਪੁੱਛ ਲੈ ਤੂੰ।
ਪਤਾ ਮੈਨੂੰ ਵੀ।
ਮੁੱਲ ਲੈ ਕੇ ਦੇ ਮਿਰਚਾਂ।
ਸੀਸੇ ਸੂਸੇ ਵੀ ਨਹੀਂ ਛੱਡਦੇ ਲੋਕ, ਚੋਰ ਤਾਂ
ਹਾਂ ਹਾਂ।
ਨਹੀਂ ਕਾ ਪੀਤਾ
ਕੁਛ ਨਹੀਂ ਛੱਡਦੇ ਹੈਗੇ, ਲੈ ਵੀ ਕੇ ਚਾਹੇ ਨਾ ਵੀ ਕੇ।
ਹਾਂ, ਆ ਨਹੀਂ ਆ ਮੇਰੀ ਉਹ ਹੈ ਚੋਰ ਨਹੀਂ ਬਣਦਾ ਖਾਣ ਪੀਣੇ ਇਹਨੇ।
ਹਾਂ, ਦੇਖ ਲੈ, ਉਰੇ ਸੀਸਾ ਲੱਗਿਆ ਹੋਇਆ ਪਿੱਛੇ, ਉਹ ਵੀ ਤਾਰ ਲਿਆ ਅਗਲੇ ਨੇ।
ਇੱਕ ਥਾਊਜ਼ੈਂਡ ਦਾ ਆਪਾਂ ਤੇਲ ਪਵਾ ਲਿਆ।
ਕਿੰਨੇ ਥਾਊਜ਼ੈਂਡ ਕਾ ਪਵਾਇਆ?
ਇੱਕ ਥਾਊਜ਼ੈਂਡ ਹੈ ਨਾ ਤੂੰ।
ਪੈਟਰੋਲ ਤੋਂ ਹੈ।
ਹਾਂ,
ਹੈ ਲੈ ਲੋ।
हाँ पूरा पेट्रोल है। चंडीगढ़ में एवरेज घटता हूँ तो ठीक है,
ਚਲਾ ਜਾਂਦਾ ਵਾ।
डीजल की एवरेज ज़्यादा होगा।
ਉਹ ਟੱਟਰੀਆਂ ਨੇ ਬੈਠੇ ਜੀ ਨਾ।
Paytm cash.
ਹਾਂ, ਪੇਟੀਐਮ। ਅੱਧਾ ਤਾਂ ਇੱਕ ਲੱਖ ਪਾ ਦਿਆ। ਹੋ ਗਿਆ।
ਓਕੇ ਜੀ।
ਲੈ ਬਿੱਲ ਤਾਂ ਦੇ ਦੇ, ਬਿੱਲ ਜ਼ਰੂਰ ਲੈਣਾ ਚਾਹੀਦਾ।
ਦੇ ਨਹੀਂ ਉਹਨੇ ਕੱਢਿਆ ਹੀ ਨਹੀਂ, ਉਹ ਤਾਂ ਆਰਾਮ ਤੇ ਖੜ ਗਿਆ। ਬਿੱਲ ਦੋ।
ਇਹ ਤਾਂ ਕੋਈ ਕੋਈ ਮੁੱਦਾ ਬਿਲ।
ਅਜੇ ਤੇਲ ਮੇਂ ਗੜਬੜੀ ਹੋ ਜਾਏ ਨਾ, ਫਿਰ ਜ਼ਿੰਮੇਵਾਰ ਹੋਆ ਨੇ।
ਹਾਂ, ਕੋਈ ਜ਼ਿੰਮੇਦਾਰੀ ਨਹੀਂ।
ਨਹੀਂ, ਉਹ ਆਪਣੇ ਵੇ ਰਸੀਦ ਹੋਣੀ ਚਾਹੀਦੀ ਹੈ।
ਅੱਛਾ।
ਜੇ ਆਪਾਂ ਜਿਸ ਪੰਪ ਆਪਾਂ ਤੇਲ ਪਾਇਆ, ਉਹ ਫਿਰ ਪੰਜ ਪੰਪ ਵਾਲਿਆਂ ਕੋ ਆਪਾਂ ਇੱਕ ਉਹ ਕਰ ਸਕਾਂ ਵੀ ਥਰ ਤੇ ਹਮੇਂ ਤੇਲ ਪਾ ਕੇ ਲੈ ਗਏ ਆ, ਵੀ ਥਰ ਤੇਲ ਕੇ ਵਿੱਚ ਗੱਡੀ ਕੇ ਵਿੱਚ ਗੜਬੜ ਹੋਈ ਹੈ ਤੇਲ ਕੇ ਕਾਰਨ।
ਇਹ ਹੈਗਾ ਜੀ ਤੰਗੋਰੀ ਦੇ ਨੇੜੇ ਪੈਟਰੋਲ ਪੰਪ, ਇੱਥੋਂ ਆਪਾਂ ਨੇ ਤੇਲ ਪਵਾਇਆ ਹਨਾ। ਤੰਗੋਰੀ ਨੇੜੇ ਹੋਣਾ,
ਹਾਂ।
ਹੋਰ ਹੋਰ ਇਹ ਤਾਂ ਹੈ।
ਕਿੰਨੀ ਕੁ ਦੂਰ ਹੈ? ਅੱਛਾ, ਆਹ ਤੰਗੋਰੀ ਸਾਹਮਣੇ। ਠੀਕ, ਤੰਗੋਰੀ।
ਕਾਚੂ ਆ ਵੀ ਡਰਾਈਵਰ ਵੀ ਭੁੱਲ ਗਏ।
ਇਹ ਤੰਗੋਰੀ ਦਾ ਪੈਟਰੋਲ ਪੰਪ ਹੈ। ਡਰਾ- ਮੈਂ ਦੇਖਿਆ ਨਹੀਂ ਨਾ ਏਦਾਂ ਨੂੰ, ਡਰਾਈਵਰ ਭੁੱਲੇ ਨਹੀਂ, ਡਰਾਈਵਰਾਂ ਨੂੰ ਯਾਦ ਹੈ ਬੀਬੀਓ।
ਬੜੀ ਖਤਰ।
ਹਾਂ,
ਬਹੁਤ ਹੀ ਜ਼ਿਆਦਾ ਹੈ ਅੱਗੇ ਪਿੱਛੇ ਦੇਖ ਕੇ।
ਬਹੁਤ ਜ਼ਿਆਦਾ।
ਆ ਭਾਈ ਉੱਥੇ ਯਾਰ ਤਾਂ ਜਿਸਦਾ ਆਹ ਕੁਲਫੀ ਵਾਲਾ, ਦੇਖੀ ਦੇਖੀ ਦੇਖੀ, ਕੁਲਫੀ ਮਟਕੇ ਵਾਲੀ।
ਹਾਂ,
ਕੀ ਕਹਿ ਰਹੀ ਭੂਆ?
ਧੱਕਾ ਸੜਨ ਨਾ ਕਰਦੀ ਮਹਾ ਤੂੰ ਮਾ।
ਟੋਏ ਕੇ ਵਿੱਚ ਕਿਤੇ ਕਦੇ ਉਹੀ ਕੰਮ ਹੋ ਜਾਵੇ।
ਹਾਂ, ਉਹੀ ਕਹਿੰਦੀ ਆ ਮੈਂ।
ਆ ਵੀ ਟੋਆ ਜਾਰੇ ਪਰਾਂ ਨੂੰ ਕਰਕੇ ਕੱਢਿਓ।
ਪਾਣੀ ਛੱਡਿਆ ਵਾ ਪੁੱਛਿਆ ਕਿ ਪਤਾ ਵੀ ਨਹੀਂ ਤਾਂ ਮੈਨੂੰ।
ਹੂੰ
ਇਹਨੂੰ ਪਤਾ।
ਮੀਂਹ ਪਿਆ ਹੋਣਾ।
ਮੀਂਹ ਵੀ ਪਿਆ ਬਸ।
ਹੂੰ
ਧਰਤੀ ਨਾ ਖਾ ਲਿਆ ਪਾਣੀ।
ਨੂਰ ਦਾ ਖੜਿਆ ਹੋਣਾ ਗੇਟ ਮੂਰੇ।
ਹਾਂ,
ਮੈਂ ਕਿਹਾ ਤਾਂ ਨਾ ਆਪਣੀ ਦਾਦੀ ਲੈ ਜਾ, ਕਹਿੰਦਾ ਤਾਰ ਜਾ ਤਾਰ ਜਾ। ਮੈਂ ਕਿਹਾ ਜੇ ਨਾ ਤਾਰਨਾ ਇਹ ਮੈਂ ਗੱਲ ਲੈ ਜੂੰਗੀ ਬਿਠਾ ਕੇ। ਮੈਂ ਕਿਹਾ ਨਾ ਨਾ ਛੱਡ ਜਾ ਛੱਡ ਜਾ ਮੇਰੀ ਦਾਦੀ ਨੂੰ ਕਹਿ ਰਿਹਾ।
ਚਾਹ ਪੀ ਕੇ ਜਾਂਦੇ ਜਾਂਦੇ।
ਨਾ ਨਾ ਚਾਹ ਨਹੀਂ ਪੀਣੀ ਭੂਆ।
ਹਾਂ ਅਮਨ,
ਨਹੀਂ ਨਹੀਂ ਭੂਆ, ਫਿਰ ਲੇਟ ਹੋ ਜੂੰਗੀ, ਪਹਿਲਾਂ ਹੀ ਲੇਟ ਹੈ।
ਆਂਦੇ ਵੀ ਆ ਜਾਏਂਗੇ।
ਆਂਦੇ ਵੀ ਟਾਈਮ ਲੱਗਿਆ ਫਿਰ ਆ ਜੂੰਗੇ।
ਆ ਜਿਓ।
ਮਾਰੀ ਹੋਰਨ ਮਾਰੀ।
ਕੋਈ ਨਹੀਂ।
ਹਾਂ।
ਥੋੜਾ ਖੋਲ ਤੂੰ।
ਫੇਰ ਪੀਉਂਗੇ ਆ ਕੇ ਚਾਹ। ਸਮਾਨ ਤਾਰ ਲਿਆ ਨਾ ਸਾਰਾ?
ਹਾਂ ਹਾਂ, ਮੇਰੇ ਕੋਲੇ ਆ।
ਉਹ ਲੈ ਲੈਣੀ ਅੰਬੀਆਂ ਅੰਬੀਆਂ।
ਹਾਂ।
ਚੰਗਾ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਫੇਰ ਆਂਗੇ।
ਹਾਂ, ਆ ਜੀ ਫਿਰ।
ਕੋਈ ਨਹੀਂ, ਆਂਦੇ ਵੀ ਆਉਂਗੇ ਫਿਰ।
ਆਂਦੇ ਪਏ ਜਾਓ, ਮੁੜੀਏ ਵੀ ਆਇਓ।
ਠੀਕ ਹੈ, ਠੀਕ ਹੈ, ਚਲੋ ਬੈਠੋ।
ਚੰਗਾ, ਬਾਏ, ਆ ਜਿਓ।
ਬਾਏ।
ਆਂਦੇ ਵੀ ਆਵੇਂਗਾ।
ਰੋਟੀ ਬਣਾ ਕੇ ਰੱਖੀ, ਆਂਦੇ ਵੀ ਆਉਂਗੇ।
ਉਹਦੇ ਕੰਮ ਫੋਰੇ ਲਾਏ ਵੀ ਗਗਨੇ ਨੇ।
ਹੈ ਹਾਂ, ਠੀਕ ਹੈ ਫਿਰ। ਮੈਂ ਆਪਣਾ ਆਰਾਮ ਤੇ ਠੰਡੇ ਮੈਂ ਖੜੀ ਆ।
ਉਹ ਤਾਂ ਫੋਨ ਦੇ ਦੇ, ਮੈਂ ਜੀਪੀਐਸ ਲਾਣਾ।
ਖੁੱਲੀ ਹੱਟੀ ਮੈਂ ਮੈਸਾਂ।
ਮੰਮਾ ਕੀ ਕਰੇਗੀ? ਮੈਂ ਤਾਂ
ਲੋ ਜੀ, ਆਪਾਂ ਨੇ ਰੈਫਰ ਫਾਰਮ ਕਟਾ ਲਿਆ। ਬਸ ਇੱਥੇ ਅੱਧਾ ਕੁ ਘੰਟਾ ਲੱਗ ਗਿਆ ਆਪਾਂ ਨੂੰ। ਅੱਧਾ ਘੰਟਾ ਨਹੀਂ, ਘੰਟਾ ਲੱਗ ਗਿਆ। ਸਾਢੇ ਦਸ ਵਜੇ ਆਪਾਂ ਪਹੁੰਚ ਗਏ ਤੇ।
ਲਾਓ ਲਾਓ ਪਿੱਛੇ ਵਾਲੀ ਬੈਲਟ।
ਉਦੋਂ ਤੇਰੀ ਟਾਕੀ ਨਹੀਂ ਲੱਗੀ, ਉਦੋਂ ਤੇਰੀ ਟਾਕੀ ਨਹੀਂ ਲੱਗੀ। ਲਓ ਜੀ, ਰੈਫਰ ਫਾਰਮ ਆਪਾਂ ਨੇ ਕਟਾ ਲਿਆ ਤੇ ਹੁਣ ਚੱਲੀਏ ਆਪਾਂ ਆਈ ਵੀ ਵਾਈ ਹਸਪੀਟਲ 'ਚ। ਤੇ ਦਾਦਾ ਪੋਤਾ ਬੈਲਟ ਲਾ ਰਹੇ।
ਹੱਥ ਕਰਨ ਚਲਾ।
ਪ੍ਰੈਕਟਿਸ ਹੋ ਰਹੀ ਹੈ ਬੈਲਟ ਕੀ। ਲੱਗਦੀ ਨਹੀਂ ਪਿਛਲੀ ਪਾਪਾ ਜੀ, ਲੱਗਦੀ ਨਹੀਂ ਹੈ, ਉਹ ਕਹੋ ਖਰਾਬ ਹੋ ਗਿਆ।
ਅੱਛਾ।
ਪਾਪਾ ਜੀ ਨੇ ਬੈਲਟ ਲਾ ਲਈ।
और
ਲੱਗ ਗਈ ਤੁਹਾਡੀ ਬੈਲਟ? ਐਂ ਫਸਾਈ ਵੀ ਹੈ। ਕਰੀ ਉਦਮ ਚੈੱਕ
ਹੂੰ
ਇਸ ਤਰ੍ਹਾਂ ਹੀ।
ਬਸ ਮੋੜ ਦੋ। ਇਹ ਹੈਗੇ ਇੱਧਰ ਸਾਹਮਣੇ ਦਾਰਾ ਸਟੂਡੀਓ ਚੌਂਕ।
ਇਹਨਾਂ ਨੂੰ ਪਾਪਾ ਨੇ ਉਹ ਕੱਢ ਦਿਆ।
क्या?
ਕਿਆ ਹੈ ਦਿਖਾਈ?
ਪਤਾ ਨਹੀਂ ਪਾਸ ਕਾ ਹੈ। ਤਰੀਕ ਤੇ ਮਤਲਬ ਕਿ ਇੱਕ ਤੋਂ ਲੈ ਕੇ ਪੰਦਰਾਂ ਤਰੀਕ ਕੇ ਵਿੱਚ ਵਿੱਚ ਆਏ ਕਰੋ, ਕਹਿੰਦਾ ਫਿਰ ਸਮਾਨ ਵਾਧੂ ਹੋਇਆ ਹੈ। ਮੈਂ ਕਿਹਾ ਅੱਜ ਦਾ ਵੀਰੇ ਮੈਂ ਭੱਜ ਨੱਠ ਕੇ ਵੜਿਆ ਅੰਦਰ। ਜੇ ਮੈਂ ਅੰਦਰ ਗਈ, ਜਦੋਂ ਉਹਨਾਂ ਨੇ ਰੌਲਾ ਪਾ ਤਿਆ, ਛੇਤੀ ਛੇਤੀ ਕਰੋ, ਉਸ ਬਿਲਿੰਗ ਕਰਾਓ, ਮੈਂ ਦੋ ਸਮਾਨ ਰੱਖੇ।
हम्म। हम्म।
ਜੇ ਮੈਂ ਵੜੀ ਨਾ ਅੰਦਰ, ਕਹਿ ਰਹੇ ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ।
हम्म।
ਮੈਂ ਇੱਕਦਮ ਹੋ ਗਈ। ਮੈਂ ਕਿਹਾ ਪਤਾ ਨਹੀਂ, ਇਹਨੂੰ ਪੁੱਛ।
और ये भी ले।
ਅੱਛਾ, ਛੋਲੇ ਭਟੂਰੇ ਹੈਗੇ
क्या तेरे पास?
ਹੋਟਲ ਭਾਈ ਚਲੋ
ਕਿਹੜੇ ਹੋਟਲ?
ਕੁਛ ਨਹੀਂ, ਦੇਖ ਲੈਂਗੇ ਕੋਈ ਹੋਟਲ ਹੋਏਗਾ ਨੇੜੇ ਤੇੜੇ। ਲੋ ਜੀ, ਕੰਟੀਨ ਚੋਂ ਆਪਾਂ ਨੇ ਸਮਾਨ ਲੈ ਲਿਆ। ਕਾਫੀ ਸਮਾਨ ਆਪਣਾ ਰਹਿ ਗਿਆ, ਕਾਫੀ ਜ਼ਿਆਦਾ ਲੈ ਲਿਆ ਕਿਉਂਕਿ ਸਮਾਨ ਖਤਮ ਵੀ ਸੀਗਾ ਹਨਾ। ਚਲੋ ਕੋਈ ਨਹੀਂ, ਅਗਲੇ ਮਹੀਨੇ ਦਾ ਸਮਾਨ ਫਿਰ ਲੈ ਜਾਂਗੇ। ਇੱਕ ਤਰੀਕ ਆਉਣ ਵਾਲੀ ਨੇ, ਫਿਰ ਟਾਈਮ ਲੱਗੂਗਾ, ਜਿਹੜਾ ਲੱਗੂਗਾ ਫਿਰ ਲੈ ਜੂਗੀ। ਥੋੜਾ ਬਹੁਤਾ ਸਮਾਨ ਹੀ ਰਹਿ ਗਿਆ ਹੁਣ, ਥੋੜਾ ਬਹੁਤਾ ਸਮਾਨ ਜਿਹੜਾ ਅਗਲੇ ਮਹੀਨੇ ਲੈ ਜਾਂਗੇ। ਅੱਜ ਤਾਂ ਗਰਮੀ ਚ ਪੂਰੇ ਉਹਦੇ ਹੋ ਗਏ ਸਾਰੇ ਮੋੜ ਲੈਂਦੇ ਖੱਜਲ ਕਰ। ਉਹ ਵੈਸੇ ਸਾਰੇ ਦਿਨ ਚ ਗਰਮੀ ਨਹੀਂ ਆਈ ਜਿਹੜੀ ਹੁਣ ਜਾ ਕੇ ਅੰਦਰ ਜਾ ਕੇ ਖੱਜਲ ਖਵਾਰ ਹੋ ਕੇ ਆਈ ਹੈ, ਕਿਉਂਕਿ ਇੱਕਦਮ ਹੀ ਫਟਾਫਟ ਭੱਜ ਭੱਜ ਕੇ ਸਮਾਨ ਚੱਕਿਆ ਨੇ ਸਪੀਟਾਂ 'ਚ। ਨਾ ਮੈਨੂੰ ਭੁੱਖ ਲੱਗ ਗਈ, ਆਪਾਂ ਆਏ ਲਵਲੀ ਢਾਬੇ ਤੇ ਕੁਝ ਖਾਣ ਪੀਣ। ਟੰਮੀ ਹੁਣ ਟੰਮੀ ਟੰਮੀ ਕਰੇਗਾ ਬਸ, ਹੁਣ ਕੱਪੜੇ ਨਾਲ ਲਵੜਾ ਲਈ। ਲੋ ਜੀ, ਆਪਾਂ ਆਏ ਘਰੇ, ਟਾਈਮ ਸ਼ਾਮ ਦੇ ਛੇ ਵੱਜ ਗਏ। ਲੋ ਜੀ, ਟਾਈਮ ਬਹੁਤ ਹੋ ਗਿਆ। ਹਜੇ ਤਾਂ ਅੰਬੀਆਂ ਚੀਰ ਕੇ ਰੱਖੀਆਂ ਹੋਈਆਂ ਨੇ, ਹਜੇ ਉਹ ਦੇਖਣੀਆਂ ਨੇ। ਧੁੱਪ ਤਾਂ ਲਵਾਈ ਨੀ, ਚਲ ਹਵਾ ਤਾਂ ਲੱਗ ਲਈ ਵੀਰੇ। ਭੂਆ ਜੀ ਨੂੰ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਨੇ ਭੂਆ ਜੀ ਨੂੰ ਛੱਡੇ ਛੇ ਨਹੀਂ, ਸਵਾ ਛੇ ਹੋ ਗਏ ਟਾਈਮ ਤਾਂ। ਹਾਂ ਪੁੱਤ, ਹੈਂ ਕਿਹੜੀ ਚਾਚੀ ਹੈ? ਠੰਡਾ ਪਾਣੀ ਪੀਣਾ? ਕੋਈ ਨੀ, ਮੈਂ ਕਰਦਾ ਬਚਾ ਕੇ ਚੱਕੀ, ਠੀਕ ਹੈ? ਕੋਈ ਬਾਤ ਨਹੀਂ, ਕੱਚ ਕੀ ਬੋਤਲ ਆਵਾਂ ਪਰ ਬਚਾ ਕੇ ਥੋੜਾ ਥੋੜਾ ਲੈ ਜਾ। ਦੇਖੀ ਕੁੱਕੜੀ ਖਾ ਰਿਹਾ। ਲੋ ਜੀ, ਕੰਟੀਨ ਚੋਂ ਸਮਾਨ ਲਿਆਏ। ਸਰਦਾਰ ਜੀ ਮੇਰੇ ਕੱਢਣ ਲੱਗੇ ਮੱਝਾਂ, ਆਪਾਂ ਸਮਾਨ ਅੰਦਰ ਢੋ ਲਈਏ ਪਹਿਲਾਂ। ਲੋ ਜੀ, ਆਪਾਂ ਪਾਉਣ ਲੱਗੇ ਅੰਬ ਦਾ ਅਚਾਰ। ਇੱਧਰ ਆਪਾਂ ਨੇ ਅੰਬ ਦਾ ਅਚਾਰ ਜਿਹੜਾ ਟੱਪ ਦੇ ਵਿੱਚ ਪਾ ਲਿਆ ਤੇ ਕੁਛ ਇਹ ਹੈ, ਕੁਛ ਉਹ ਹਨਾ। ਇਹ ਆਪਾਂ ਨੇ ਪੰਜ ਕਿਲੋ ਅੰਬੀਆਂ ਜੋਖ ਲੀਆਂ ਤੇ ਇਹਦੇ ਵਿੱਚ ਪਾਵਾਂਗੇ ਹਲਦੀ, ਲਾਲ ਮਿਰਚ, ਨਮਕ, ਮੇਥੇ, ਰਾਈ, ਕਾਲੀ ਮਿਰਚ, ਕਲੌਂਜੀ ਤੇ ਸੌਂਫ।
ਉਦਮ ਚਾਰਜਰ।
ਤੇ ਇਹ ਪਾਵਾਂਗੇ ਜੀ ਆਪਾਂ ਤੇਲ, ਆਪਣੀ ਮਰਜ਼ੀ ਦਾ ਤੇਲ ਪਾ ਲੈਣਾ ਤੁਸੀਂ।
ਗੱਡੀ ਨੂੰ ਚੱਲ।
ਲੈ, ਇਹ ਵਿੱਚ ਕਾਲੀ ਮਿਰਚ ਪੀਸੀ ਵੀ ਹੈ, ਫੜ ਲੈ ਇੱਧਰ। ਬਹੁਤ ਹੈ ਹਾਜੀ ਨਾ ਭੂਆ।
ਹਾਂ।
ਸਿਆਣਾ ਬੰਦਾ ਮੈਂ ਤਾਂ ਹੀ ਨੇੜੇ ਬਿਠਾਇਆ ਹੋਇਆ ਵੀ ਸਿਆਣਾ ਬੰਦਾ ਮੈਨੂੰ ਦੱਸੀ ਜਾਊਗਾ। ਪਹਿਲੀ ਵਾਰੀ ਕਿ ਦਰਾਣੀ ਜਠਾਣੀ ਚਾਰ ਲੱਗੀਆਂ ਪਾਣ।
ਹਮੇ ਸਾਰੀ ਸ਼ੁਰੂਆਤ ਪਹਿਲੀ ਵਾਰੀ ਉਹ ਕਰਨ ਲੱਗੇ ਸਾਰੇ ਕੰਮਾਂ ਦੀ।
ਪਹਿਲੀ ਵਾਰੀ ਕਰਨ ਲੱਗੇ ਐਤਕੀ ਫਿਰ ਹਾਂ, ਕਿਉਂ ਕਈ ਵਾਰੀ ਮੰਮੀ ਇੱਧਰ ਉੱਧਰ ਹੋ ਆਏ, ਹਾਂ, ਕਈ ਵਾਰੀ ਮੰਮੀ ਇੱਧਰ ਉੱਧਰ ਹੋ ਆਏ ਵੀ ਕਰਨਾ ਪੈ ਜਾ, ਇਕੱਲੇ ਬੰਦੇ ਨੂੰ ਸਿੱਖਣਾ ਚਾਹੀਦਾ ਏ।
ਚੱਲ ਵਧੀਆ, ਕਰਨੀ ਚਾਹੀਦੀ ਹੈ। ਹੂੰ।
ਉਹ ਦੇਖ ਜੀਰਾ।
ਬਸ ਬਹੁਤ ਹੈ ਤਾਂ।
ਚੱਲ ਜੇ ਲੋੜ ਪਈ ਹੋਰ ਪਾ ਲੂੰਗੀ। ਲੈ ਸੁਖਿੰਦਰ, ਆਹ ਸਮਾਨ ਉੱਧਰ ਰੱਖੀ ਜਾ। ਚੱਲ ਪਾ ਫਿਰ, ਪਹਿਲਾਂ ਕਿਹੜਾ ਪਾਏਂਗੀ? ਪਾ ਦੇ, ਨੂਣ ਪਾ ਦੇ ਫਿਰ ਪਹਿਲਾਂ। ਇੰਨਾ ਕੁ ਉਸ ਵਾਸਤੇ ਰੱਖ ਲਾ ਹਨਾ।
ਹਾਂ, ਰੱਖ ਲਓ।
ਲੋ ਜੀ, ਸਭ ਤੋਂ ਪਹਿਲਾਂ ਆਪਾਂ ਨੇ ਨਮਕ ਪਾ ਤਿਆ, ਫਿਰ ਪਾਈ ਕਲੌਂਜੀ, ਰਾਈ, ਕਾਲੀ ਮਿਰਚ। ਕਾਲੀ ਮਿਰਚ ਆਪਾਂ ਪੀਸੀ ਵੀ ਪਾ ਲੈਂਗੇ। ਮੇਥੇ ਇੰਨੀ ਕੁ ਉਸ ਵਾਸਤੇ ਰੱਖ ਲਾ ਹਨਾ। ਲੋ ਜੀ, ਸੌਂਫ ਪਾ ਲਾਂਗੇ, ਮੇਥੇ ਨਾ ਜੀਰਾ ਘੁੰਮ ਦਿਮਾਗ ਘੁੰਮ ਗਿਆ, ਮੇਥੇ ਐਵੇਂ ਵੜ ਗਿਆ ਦਿਮਾਗ ਜਾ ਕੇ।
ਜੀਰਾ।
ਲੈ ਵੀ ਸੁਖਿੰਦਰ, ਪਾ ਹਲਦੀ। ਬਸ ਇੱਕ ਕੜਛੀ ਹੋਰ ਪਾ ਦੇ ਥੋੜੀ ਜਿਹੀ ਹਨਾ ਭੂਆ।
ਇੱਕ ਕੜਛੀ।
ਇੱਕ ਕੜਛੀ ਮਿਰਚਾਂ ਦੀ
ਹਾਂ, ਵੱਧ ਪਾ ਦੋ। ਨਹੀਂ, ਫਿਰ ਜ਼ਿਆਦਾ ਹੋ ਜਾਊਗਾ ਤੇਲ ਮਿਰਚਾਂ। ਥੋੜੀ ਜਿਹੀ ਹੋਰ ਪਾ ਦੇ।
ਪਾ ਦੇ ਭੂਆ, ਪਾ ਦੇ। ਬਸ
ਇਹ ਛਿੱਲਾ ਕਰੋ ਕਰ।
ਬਸ, ਉਹ ਪਾ ਦੇ ਕਾਲੀ ਮਿਰਚ ਪੀਸੀ ਵੀ। ਉਸ ਵਾਸਤੇ ਮੈਂ ਉਹ ਨਹੀਂ ਲਿਆਈ ਕੋਈ। ਹਾਂ, ਪਾ ਦੇ। ਹੁਣ ਮੈਂ ਇੱਕ ਮਿੰਟ ਐਂ ਕਰੋ, ਤੇਲ ਨਾ ਮੈਂ ਤੈਨੂੰ ਕੋਲੀ ਦਵਾਂ,
ਹੈ?
ਤੇਲ ਕੋਲੀ ਦਵਾਂ ਮੈਂ ਤੈਨੂੰ। ਲੈ,
ਅੱਛਾ, ਕੋਲੀ ਨਾਲ ਪਾ।
ਆਹ ਕੋਲੀ ਨਾਲ ਪਾ ਲੈ ਤੇਲ। ਉਹ ਸਮਾਨ ਆਪਣਾ ਪੰਸਾਰੀ ਸਾਹਿਬ ਜੀ ਪਰਾਂ ਨੂੰ ਕਰ ਲੋ। ਹੁਣ ਤੱਕੜੀ ਵੱਟਾ ਮੈਂ ਤਾਂ ਬਾਹਰ ਹੀ ਚੱਕ ਲਿਆਈ ਹੈ। ਲਾਈਟ ਭੱਜ ਗਈ? ਨਹੀਂ ਭੱਜੀ, ਬੰਦ ਕਰਿਆ ਉਹਨਾਂ ਨੇ।
ਬੰਦ ਕਰਾਂ?
ਹਾਂ, ਲਾਈਟ ਨਹੀਂ ਭੱਜੀ ਹੈਗੀ।
ਬਰਫ ਲੈ ਲਈ
ਪਾਈ ਜੇ ਤੇਲ
ਫੋਨ ਆ ਰਿਹਾ।
ਬਾਹਰ ਫੋਨ ਆ ਰਿਹਾ। ਉਦੋਂ ਤੂੰ ਤਾਂ ਨਹੀਂ ਬੱਲਾ ਮਾਰ ਰਿਹਾ?
ਨਹੀਂ, ਮੇਰੇ ਕੋਲ ਫੋਨ ਮੰਮੀ ਨੂੰ ਨਾ ਕਰਦੇ।
ਕੱਚਾ ਕੱਚਾ ਚਾਰ ਜ਼ਿਆਦਾ ਖਾਂਦੇ ਆ, ਪੱਕਿਆ ਵਾ ਘੱਟ ਖਾਂਦੇ ਆ।
ਖੁੱਲੀਆਂ ਗਿਆ।
ਅੰਦਰ ਕੁਛ ਨਹੀਂ
ਹੂੰ।
ਪਾਵਾਂ।
ਮੇਰੇ ਮਾਰੇ ਲੈਂਡਲਾਈਨ ਫੋਨ ਲੱਗਣਾ ਨਾ ਬੜਾ, ਮੈਂ ਸਾਰਿਆਂ ਕੋਲ ਉੱਲੂ ਬਣਾਇਆ ਕਰਾਂਗੇ। ਰੱਖਦੀ ਪਈ ਨਹੀਂ ਗਿਰਦੀ। ਹਾਂ,
ਲੋ ਪਾਓ ਮਿਰਚ।
ਹੁਣ ਜਿਵੇਂ ਜਿਵੇਂ ਘਟੂਗਾ ਨਾ, ਫਿਰ ਵਧੀਆ ਰਲਾ ਹੋਊਗਾ ਹੋਰ ਵਿੱਚ ਦੇ ਨੀਚੇ ਦਾ। ਆ ਦੇਖ,
ਹੂੰ।
ਜਿਹੜਾ ਥਾਰੇ ਵਾਲਾ ਦੰਦ ਦਾ, ਉਹ ਤਾਂ ਅੰਬੀਆਂ ਵੱਡੇ ਦਾ ਮੋਟੀਆਂ ਵੱਢ ਨਹੀਂ ਹੋਈਆਂ।
ਅੱਛਾ।
ਜਿਹੜਾ ਚਾਚੇ ਉਹਨਾਂ ਦਾ ਦੰਦ ਤਾਂ ਉਹ ਬਰੀਕ ਬਰੀਕ ਵੱਡੇ ਦਾ, ਨਾਲੇ ਉਹ ਛੇਤੀ ਵੱਢ ਹੋ ਗਈਆਂ। ਨਹੀਂ ਤਾਂ ਮੈਨੂੰ ਬਾਰਾਂ ਇੱਕ ਵੱਜ ਜਾਂਦਾ ਸਗੋਂ। ਭੂਆ ਦਾ ਆਪ ਕਹੇ, ਭੂਆ ਕੋਲ ਥੋੜੀ ਜਿਹੀ ਵੱਢ ਹੋਈ ਕਰੀ ਆ, ਵੱਢਦਾ ਨਹੀਂ ਹੈਗਾ ਸਮਾਨ। ਫਿਰ ਪਹਿਲਾਂ ਕਹਿ ਲੱਗੀ ਵੀ ਆਪਾਂ ਆਹ ਨਹੀਂ ਕੱਢਦੇ ਬਿਜਲੀਆਂ, ਸਵੇਰੇ ਹੀ ਕੱਢੂਗੇ। ਮੈਂ ਭੂਆ ਸਵੇਰੇ ਨਹੀਂ ਕੱਢੀਆਂ ਜਾਣੀਆਂ ਹੈਗੀਆਂ, ਆਪਾਂ ਹੁਣੀ ਕੱਢਦੀ ਹੈ। ਫਿਰ ਚੱਲ ਬੈਠ ਕੇ ਚੱਲ ਕੱਢ ਦਵਾਂ। ਫਿਰ ਇੰਨੇ ਨੇ ਤਾਂ ਫੋਨ ਕਰਤੇ ਦੁਬਾਰੇ, ਨਹੀਂ ਤਾਂ ਭੂਆ ਨੇ ਫਿਰ ਉਰੀ ਪੈ ਜਾਣਾ ਤਾਂ ਰਾਤ। ਆ ਲਿਆ ਫੋਨ ਭੂਆ ਦਾ, ਕਹਿ ਰਹੀ ਥਮੇ ਆਏ ਨਹੀਂ।
ਹਾਂ, ਤੁਸੀਂ ਜਾਂਦੇ ਵੇ ਛੱਡ ਕੇ ਗਏ ਤੇ ਫਿਰ ਘਰ ਗਏ ਤਾਂ ਘਰ ਨੂੰ ਹੋ ਕੇ ਗਏ ਹੁਣ।
ਹਾਂ, ਕਹਿ ਰਹੀ ਥਮੇ ਆਏ ਨਹੀਂ ਨਾ, ਘਰ ਨੂੰ ਨਹੀਂ ਹੋ ਕੇ ਗਏ ਹੈਗੇ।
ਫਿਰ ਕਦ ਨਹੀਂ ਗਏ ਹੈ ਵੇ ਜਾ ਜਾਂਦੇ।
ਫਿਰ ਟਾਈਮ ਉਧਰ ਹਮੇ ਲੇਟ ਹੋਏ ਤੇ ਪਹਿਲੇ ਹੋ ਜ਼ਿਆਦਾ ਤੇ ਸਵੇਰੇ ਅੱਠ ਵਜੇ ਲੰਘ ਜਾਂਦੇ।
ਉਧਰ ਲੇਟ ਹੋਏ ਤੇ। ਹਾਂ, ਇਹ ਤਾਂ ਹੈ। ਐਂ ਬਾਤ ਚੱਕ ਹੱਥ ਹਟਾ। ਆ ਜਾ ਪੁੱਤ,
ਕਿਰਕਰ ਜੀ ਆ ਰਹੀ ਹੈ ਨਾ। ਆ ਗਿਆ ਪੰਮਾ ਦਾ ਪੁੱਤ।
ਆ ਜਾ ਪੁੱਤ।
ਤੇਰਾ ਜੀ ਨਹੀਂ ਲੱਗਿਆ? ਲੈ ਪਾ ਸਪਿਨਰ। ਦੇਖੀ ਦੇਖੀ ਦੇਖੀ, ਚੱਪਲਾਂ ਦੇਖ ਕੱਢ ਕੇ ਆਇਆ।
ਹਾਂਜੀ, ਆ ਗਿਆ, ਠੀਕ।
ਪਾ ਦੋ ਫੋਨ ਸਾਰੇ ਜੀ ਬਸ ਹੁਣ ਕਿਆ ਜੋਖਣੀਆਂ ਗੇਰ ਫੋਨ ਵਿੱਚ ਕਿੰਨੇ ਆ ਮਾਰਾ ਜੋਖਣ ਵਾਲੇ ਬੰਦਾ ਹੈ ਨਾ, ਕਮਾਲ ਲਗਾਏ। ਛੋਟੀ ਛੋਟੀਆਂ ਫਾੜੀਆਂ ਠੀਕ ਹੈ ਨਾਲੇ ਭੂਆ ਹਨਾ, ਐ ਆ ਫਿਰ ਬੜੀ ਫਾੜੀ ਖਰਾਬ ਨਹੀਂ ਨਾ ਹੁੰਦੀ ਹੈਗੀ।
ਹੂੰ। ਵੀਡੀਓ ਰੋਕੀ ਵੀ ਹੈ ਕਿ ਚੱਲ ਰਹੀ ਹੈ?
ਮੈਂ ਛੋਟੀ ਫਾੜੀ ਚੱਲ ਰਹੀ ਹੈ, ਚੈੱਕ ਕਰੀ ਇੱਕ ਵਾਰੀ।
ਚੱਲ। ਮੈਂ ਨਹੀਂ ਕਰਦਾ।
ਬਸ ਚਟਨੀ ਚਟਨੀ ਰਹਿ ਗਈ ਹੁਣ, ਲਿਆਉਂਗੀ ਅੰਬੀਆਂ ਹੋਰ ਚਟਨੀ ਜੋਗੀ। ਕੀ ਹੋ ਗਿਆ ਲਾਲਾ ਜੀ?
ਕਹੂ
ਬੱਟ ਤਕੜੀ ਹੋ ਗਈ ਲਾਲਾ ਜੀ ਕੀ।
ਚਟਨੀ ਲੇਗਾ
ਉਦੋਂ ਕੇ ਬਾਅਦ ਘੱਟ ਕਰ ਲੈ। ਚੱਲ ਪਾ ਦੇ ਫਿਰ, ਹੋਣੀ ਹੈ ਡੇਢ ਕਿਲੋ, ਹੋਣੀ ਹੈ ਡੇਢ ਕਿਲੋ।
ਹੈ। ਚੱਲ
ਪਾ ਦੇ, ਕੁਛ ਨਹੀਂ ਹੁੰਦਾ ਹਨਾ।
ਕਹੂ
ਹੋਣੀ ਹੈ ਡੇਢ ਕਿਲੋ,
ਹੋਣੀ ਡੇਢ ਆ, ਡੇਢ ਹੋਣੀ ਆ, ਪਹਿਲਾਂ ਦੋ ਸੀ।
ਮੈਂ ਤੈਨੂੰ ਪਜਾਮਾ ਤੂੰ ਮੇਰੇ ਮੈਂ
ਡੇਢ ਹੋਣੀ ਆ। ਪਾ ਦੇ।
ਸਾਢੇ ਤਿੰਨ ਹੋ ਗਈਆਂ।
ਤੁਸੀਂ ਨੂਨ ਹੋਰ ਨਹੀਂ ਲੈ ਕੇ ਆਏ?
ਮੈਂ ਤੈਨੂੰ ਪਜਾਮਾ ਚਾਹੁੰਦਾ।
ਉਹ ਖਤਮ ਹੋ ਗਿਆ ਫਿਰ ਉੱਥੇ ਜਾ ਪਿੱਛੇ ਸਟੋਰ ਨੂੰ ਉਹ
ਹਾਂ।
ਇਹ ਵੀ ਗੁੜ ਜੀ ਤੇਰਾ ਉਹ ਨਹੀਂ ਹੁੰਦਾ ਹਨਾ।
ਨਾ। ਅੱਛਾ,
ਬਸ ਬਾਕੀ ਤੁਸੀਂ ਆਪਣਾ ਚੈੱਕ ਕਰ ਲਿਓ ਬਾਅਦ ਕੇ ਵਿੱਚ।
ਥੋੜਾ ਜਿਹਾ ਕੁ ਉੱਪਰ ਪਾ ਦੂੰਗੇ ਹਨਾ। ਹਾਂ,
ਹਾਂ, ਦੋ ਮਿੰਟ।
ਗੁੜ ਤਾਂ ਹੁਣ ਹੋਣਾ ਨਹੀਂ, ਪਤਾ ਨਹੀਂ ਗੁੜ ਕੀ ਡਲੀ ਗਿਰ ਦਿੰਦੇ ਵਿੱਚ। ਕਹਿੰਦੇ ਗੁੜ ਕੀ ਡਲੀ ਪਾਈ ਕਰਦੇ ਇੱਕ ਹੁਣ ਕਹਿ ਦੇਂਗੇ ਪਾ ਦੇ।
ਪਤਾ ਨਹੀਂ।
ਪਾ ਦੇ ਬਸ, ਆਹ ਤਾਂ ਘੱਟੇ ਐ।
ਹਾਂ, ਹਾਂਜੀ।
ਇਹਨੂੰ ਮਿਰਚਾਂ ਤੇ ਉਹਦਾ ਕਰ ਦੇ ਇਹਦਾ।
ਅੰਸ਼ੀ, ਪਰਾਂ ਹੋ ਜਾ ਪੁੱਤ,
ਹੁਣ ਉੱਡੂਗੀਆਂ। ਇੱਧਰ ਹੋ ਜਾ ਪੁੱਤ, ਕਈ ਵਾਰੀ ਉੱਡ ਜੇ ਕਰਦੀ ਹੈ ਮਿਰਚਾਂ।
ਅੱਖ ਮਾ ਪੈ ਜਾਵੇਂ ਕਿਤੇ।
ਪੱਖਾ ਲਾ ਦੇ।
ਦੋ ਮਿੰਟ ਪੁੱਤ, ਬਸ
ਤਾਂ ਹੀ ਨਹੀਂ ਤੇਰੀ ਕੂਲਿੰਗ ਕਰ ਰਹੇ ਹੋ।
ਬਸ। ਚਲ ਪਾ ਦੇ ਤੇਲ।
ਤਾਤੀ ਤਾਤੀ ਤਾਤੀ
ਪਾ ਦੇ, ਪਾ ਦੇ, ਪਾ ਦੇ।
ਚੁੱਪ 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 ਚੁੱਪ।
ਬਸ ਰੁਕ ਜਾ, ਮਾਰ ਲਾ ਆਪਣਾ।
ਆਏ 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 ਕਰੀਏ ਕਰੀ ਕੜੀ ਆ ਖੜਾ ਜੋ ਕੜੀ ਹੈ।
ਜਾਂ ਹੋਰ ਪਾ ਦੇ ਮਿਰਚ ਕੋਈ
ਆਏ ਆਏ ਨਿੱਕਾ ਤਾਰਾ ਨਿੱਕਾ ਤਾਰਾ। ਨੱਚ ਕੇ ਦਿਖਾ, ਚੱਲ ਚੱਲ ਨੱਚ ਨੱਚ ਵਧੀਆ ਜਿਹਾ ਨੱਚ, ਇਸਕੇ ਗੱਲ ਨੱਚ ਕਬੂ, ਮੇਰੇ ਗੱਲ ਨੱਚੀ
ਨਹੀਂ ਚਾਹ ਰਿਹਾ ਕਹਿ ਕਬੂ ਤੇ ਖਾਣ ਵਾਲੇ ਨੂੰ ਚੁੱਪ ਕਰ ਜਾ ਕਰ, ਹੱਥ ਤਕੜੇ ਲਾ ਨਹੀਂ ਕਰੇ, ਬਸ ਕਰ, ਬਹੁਤ ਤਕੜੇ ਲੱਗੇ ਤੇਰੇ ਉਹਨੂੰ ਕਹਿ ਰਿਹਾ
ਕਬੂ, ਮੇਰੇ ਗੱਲ ਨੱਚ। ਚੱਲ ਮੇਰੇ ਅੰਸ਼ ਨੱਚ ਕੇ ਨਿੱਕਾ ਨਿੱਕਾ ਤਾਰ ਦੇਗਾ। ਦੀਦੀ ਗੱਲ ਨੱਚ, ਦੀਦੀ ਗੱਲ ਨੱਚ, ਦੀਦੀ ਕਬੂ ਮੇਰੇ ਗੱਲ ਨੱਚ, ਮੇਰੇ ਗੱਲ ਨੱਚ, ਮੇਰੇ ਗੱਲ ਨੱਚ, ਮੇਰੇ ਗੱਲ ਨੱਚ,
ਹੁਣ ਨਚਾਏਗਾ ਉਹਨਾਂ ਨੂੰ।
ਮੇਰੇ ਗੱਲ ਨੱਚ, ਛੇਤੀ ਨੱਚ, ਛੇਤੀ ਨੱਚ, ਨੱਚ ਕਬੂ, ਕਬੂ ਚੱਲ ਨੱਚ।
ਬਸ
ਉਹ ਤੇਰੇ ਵੀਰ ਨੇ ਮੈਂ ਨਿੱਕਰ ਤਾਰ ਲਾ ਨੱਚ।
ਗਲ ਗਿਆ ਕੋ ਹੋਰ ਫੇਰ ਆਂਤਾ।
ਨਾ ਨਾ, ਰਲ ਗਿਆ।
ਚਲੋ
ਅੰਸ਼ੀ ਨੱਚ ਨਹੀਂ ਰਹੀ।
ਕਰ ਨੂੰ ਮਾੜਾ ਟੇਢਾ।
ਉਹ ਨਾ ਮਾਰਨਾ ਨਹੀਂ, ਮਾਰਨਾ ਨਹੀਂ। ਅੰਸ਼ੀ, ਚੱਲ ਤੂੰ ਕੱਲੇ ਨੱਚ, ਵਧੀਆ ਨੱਚ ਨੱਚ। ਵਧੀਆ ਜਿਹਾ ਨੱਚ, ਛਾਲਾਂ ਨਹੀਂ ਮਾਰਨੀਆਂ। ਛਾਲਾਂ ਮਾਰਨੇ ਨੱਚਣੇ ਨਹੀਂ ਆਂਦੇ।
ਇਹ 'ਚ ਜ਼ਿਆਦਾ ਹੁੰਦਾ ਇਹਦੇ ਵਿੱਚ ਜ਼ਿਆਦਾ ਆ ਜਾਂਦਾ।
ਹਾਂ, ਆ ਤੂੰ ਤਾਂ ਹੈ ਕਾਕੇ ਦੀ ਹੈ ਕਿ ਦਹੀਂ ਕੀ ਆ ਉਹ ਹੈ, ਦਹੀਂ ਆਈ ਵੀ ਹੈ ਪੀਪੀ ਦੇ ਵਿੱਚ, ਇੱਕ ਪੀਪੀ ਕੇ ਵਿੱਚ ਮੈਂ ਉਹ ਪਾਈ ਵੇ ਸੇਮੀਆਂ।
ਪਹਿਲਾਂ ਨੱਚ, ਪਹਿਲਾਂ ਵਧੀਆ ਨੱਚ। ਨਾ ਫਿਰ ਨਹੀਂ ਖੋਲਣਾ ਨਹੀਂ।
ਤੇਰੇ ਵੀਰ ਜੀ ਕਹਿੰਦਾ ਸਗੋਂ, ਕਹਿੰਦਾ ਸੇਮੀਆਂ, ਕਹਿੰਦਾ ਫਿਰ ਘਰਾਂ ਵੱਟ ਲੈ ਕਰੂੰ। ਹਾਂ, ਨਹੀਂ ਧੁੱਪ ਕੇ ਚ ਰੱਖ ਦਿਆ ਕਰੂੰਗੀ ਸਵੇਰੇ, ਉੱਪਰ ਚੁੰਨੀ ਰੱਖ ਕੇ ਸੁੱਕੀ ਜਾਇਆ ਕਰੂਗਾ, ਫਿਰ ਸ਼ਾਮ ਨੂੰ ਚੱਕ ਲਿਆ ਕਰਾਂਗੇ ਕਰਕੇ ਇਹਨੂੰ ਅੰਦਰ।
ਆਂਟੀ, ਫਿਰ ਤੇ ਨੱਚ। ਨੱਚ ਲੈ ਇੱਕ ਵਾਰ।
ਇਹ ਕਾਲੀ ਮਿਰਚਾਂ ਨਹੀਂ ਪਾਈਆਂ ਹੈਗੀਆਂ।
ਨਿੱਕਰ ਤਾਰੋ ਹਾਂਜੀ, ਨਿੱਕਰ ਤਾਰੋ।
ਖੇਡ ਲੋ, ਚੱਕ ਲੈ ਉੱਪਰ, ਚੱਕ ਲੈ ਉੱਪਰ, ਚੱਕ ਲੈ।
ਟੈਮ ਟੈਮ ਪੱਕੀ।
ਕਟਾਈ ਕਰੂੰਗੇ ਆਪਾਂ ਵੀਰੇ ਕੀ, ਖਰਾਬ ਕਰ ਰਹੇ ਇਹ ਆਪਾਂ ਨੂੰ।
ਮੈਂ ਦੋ
ਅੱਠ ਵੀ ਨਹੀਂ ਵਜੇ। ਹਾਂ, ਸਵਾ ਅੱਠ ਵਜੇ ਪੰਜ ਮਿੰਟ ਹੋ ਗਏ।
ਨਿੱਕਰ ਤਾਰੋ ਇਸ ਤਰ੍ਹਾਂ, ਇਸ ਤਰ੍ਹਾਂ ਨਿੱਕਰ ਤਾਰੋ, ਇਸ ਤਰ੍ਹਾਂ ਨਿੱਕਰ ਤਾਰੋ।
ਚੱਲ ਬਸ, ਚਲੋ ਆਜੋ ਪੁੱਤ।
ਨਿੱਕਰ ਤਾਰੋ, ਨੱਚ ਫਿਰ।
ਉਹ ਪੀਣਾ ਸਕੈਚ ਪੀਣਾ ਦੁੱਧ ਵਾਲਾ?
ਨਹੀਂ ਨਹੀਂ, ਬਸ, ਨਾ ਨਾ ਨਾ।
ਡਿੰਗੜ ਕੜਕ ਡਿੰਗ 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 ਡਿੰਗ।
ਚਲੋ ਆਜੋ ਪੁੱਤ, ਚੱਲੀਏ।
ਨਿੱਕਰ ਤੇਰੀ ਹੇਠ ਉਤਰ ਰਹੀ ਹੈ, ਨਿੱਕਰ ਹੇਠ ਉਤਰ ਰਹੀ ਹੈ।
ਨਹੀਂ, ਐ ਨਹੀਂ ਉਤਰਦੀ।
ਨਹੀਂ, ਚੱਕ ਚੱਕ ਕੇ ਨੱਚ ਰਿਹਾ ਉਹਨਾਂ ਨੂੰ।